ਨੂੰ ਸਮਰਪਿਤ, ਜਿੱਥੇ ਕੱਲ ਵਿਸ਼ਾਲ ਮਹੱਲੇ ਜਿਹੜੇ ਹੈ ਇਹ ਨਗਰ ਕੀਰਤਨ ਸਜਾਏ ਗਏ ਸਤਾਈ ਤਰੀਕ ਨੂੰ, ਤੇ ਅੱਜ ਸਾਰੀਆਂ ਹੀ ਨਿਹੰਗ ਸਿੰਘ ਜਥੇਬੰਦੀ ਜਥੇਬੰਦੀਆਂ ਵੱਲੋਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦੀ ਅਗਵਾਈ ਦੇ ਵਿੱਚ ਵਿਸ਼ਾਲ ਮਹੱਲੇ ਜਿਹੜੇ ਮਹੱਲਾ ਜਿਹੜਾ ਚੜ੍ਹਦੀ ਕਲਾ ਦਾ ਪ੍ਰਤੀਕ ਹੁੰਦਾ ਤੇ ਖਾਲਸਾ ਕਦੇ ਵੀ ਹਾਰ ਨਹੀਂ ਮੰਨਦਾ। ਜਿੱਥੇ ਜਦੋਂ ਆਪਾਂ ਸ਼ਹੀਦੀ ਜੋੜ ਮੇਲਿਆਂ ਨੂੰ ਸਮਰਪਿਤ, ਨਾਲ ਹੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ, ਉਹਨਾਂ ਦੇ ਜਿਹੜੇ ਪ੍ਰਕਾਸ਼ ਪੁਰਬਾਂ ਨੂੰ ਸਮਰਪਿਤ ਜਿਹੜੇ ਵਿਸ਼ਾਲ ਮਹੱਲੇ ਸਜਾਏ ਗਏ ਨੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦੀ ਅਗਵਾਈ ਦੇ ਵਿੱਚ, ਮੈਂ ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਬੇਨਤੀ ਕਰਦਾ, ਆਓ ਫਤਿਹਗੜ੍ਹ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ, ਜਿਹੜੀ ਸ਼ਹੀਦਾਂ ਦੇ ਖੂਨ ਦੇ ਨਾਲ ਸਿੰਜੀ ਹੋਈ ਇਹ ਧਰਤੀ ਹੈ, ਆਪਾਂ ਆ ਕੇ ਦਰਸ਼ਨ ਦਿਦਾਰੇ ਕਰੀਏ। ਸਾਹਿਬਜ਼ਾਦਿਆਂ ਦੀ ਸ਼ਹੀਦੀ, ਉਹਨਾਂ ਨੇ ਜਿਹੜਾ ਸੂਬੇ ਦੀ ਈਨ ਨਹੀਂ ਮੰਨੀ ਤੇ ਆਪਣੀ ਸ਼ਹੀਦੀ ਦਿੱਤੀ, ਤੇ ਉਹਨਾਂ ਦੀ ਸ਼ਹੀਦੀ ਦੇ ਜਿਹੜੇ ਬਦਲੇ ਸੀ ਉਹ ਖਾਲਸਾ ਪੰਥ ਬੁੱਢਾ ਦਲ ਨੇ ਲਏ। ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛਾਡੈ ਖੇਤ। ਸੋ ਗੁਰੂ ਸਾਹਿਬ ਦੀ ਅਪਾਰ ਕਿਰਪਾ ਦੇ ਨਾਲ ਆਪਾਂ ਮਹੱਲਿਆਂ ਦੇ ਜਿੱਥੇ ਘੋੜਸਵਾਰੀ ਦੇ ਆਪਾਂ ਜੌਹਰ ਵੇਖਣੇ ਨੇ, ਉੱਥੇ ਗੱਤਕੇ ਦੇ ਵੀ ਜੌਹਰ ਦੇਖਣੇ ਨੇ। ਗੁਰੂ ਸਾਹਿਬ ਕਿਰਪਾ ਕਰਨ, ਜਿੱਥੇ ਸਾਰੇ ਹੀ ਚੈਨਲ ਪੀਟੀਸੀ ਤੇ ਜਿੰਨੇ ਵੀ ਚੈਨਲ ਨੇ, ਜੇ ਪ੍ਰੋ Punjab ਹੈ, ਗਿਆਨ ਜਿਹੜਾ ਰਿਆਸਤ, ਜਿੰਨੇ ਵੀ ਜੀ ਇੰਡੀਆ, ਸਾਰੇ ਚੈਨਲ ਜਿਹੜੇ ਨੇ ਸਿੱਖੀ ਦਾ ਤੁਸੀਂ ਪ੍ਰਚਾਰ ਕਰ ਰਹੇ ਹੋ, ਨਿਹੰਗ ਸਿੰਘ ਫੌਜਾਂ ਦੇ ਜਾਹੋ ਜਲਾਲ ਦਿਖਾ ਰਹੇ ਹੋ। ਗੁਰੂ ਸਾਹਿਬ ਕਿਰਪਾ ਕਰਨ। ਦੇਖੋ ਕਿਵੇਂ ਹੜ੍ਹ ਆਇਆ ਹੋਇਆ, ਭਾਵੇਂ ਸਰਕਾਰ ਨੇ ਜੇ ਭਾਵੇਂ ਪ੍ਰਸ਼ਾਸਨ ਨੇ ਪ੍ਰਬੰਧ ਕੀਤੇ ਨੇ, ਪਰ ਉਹ ਵੀ ਜਿਹੜੇ ਨੇ ਊਣੇ ਦਿਖਾਈ ਦੇ ਰਹੇ ਨੇ।
ਛਿਆਨਵੇਂ ਕਰੋੜੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਮਹਾਂਪੁਰਖਾਂ ਦੀ ਅਗਵਾਈ ਦੇ ਵਿੱਚ ਮਹਾਨ ਮਹੱਲਾ ਜਿਹੜਾ ਆਰੰਭ ਹੋਣ ਲੱਗੇ।
ਤੇ ਕਿਵੇਂ ਸੰਗਤ ਹੀ ਇੰਨੀ ਜ਼ਿਆਦਾ ਤੇ ਘੋੜੇ ਵੀ ਜਿਹੜੇ ਉਹ ਤਿਆਰ ਬਰ ਤਿਆਰ ਨੇ, ਘੋੜਸਵਾਰ ਫੌਜਾਂ ਉਹ ਵੀ ਜਾਹੋ ਜਲਾਲ ਦਿਖਾਉਣ ਵਾਸਤੇ।
ਇਸ ਵੇਲੇ ਜਿਹੜਾ ਮਹਾਨ ਬਾਬਾ ਬੰਦਾ ਸਿੰਘ ਬਹਾਦਰ ਦੇ ਵਿੱਚ ਜਿਹੜਾ ਮਹਾਨ ਮਹੱਲਾ ਪ੍ਰਵੇਸ਼ ਕਰ ਚੁੱਕਾ ਹੈ, ਸੋ ਘੋੜ ਦੌੜ ਜਿਹੜੀ ਹੈ ਚਾਲੀ ਪਲਾਂ ਤੱਕ ਜਿਹੜੀ ਹੈ ਆਰੰਭ ਹੋਣ ਲੱਗੀ ਹੈ।
ਮੇਰੇ ਨਾਲ ਜਿੱਥੇ ਸ਼੍ਰੋਮਣੀ ਜਿਹੜੇ ਦਸ਼ਮੇਸ਼ ਤਰਨਾ ਦਲ ਦੇ ਬਾਬਾ ਮੇਜਰ ਸਿੰਘ ਜੀ ਸੋਢੀ ਤੇ ਬਾਬਾ ਨਾਗਰ ਸਿੰਘ ਜੀ ਹਰੀਆਂ ਵੇਲਾਂ ਵਾਲੇ ਮਹਾਂਪੁਰਖ, ਬਾਬਾ ਜੋਗਾ ਸਿੰਘ ਜੀ ਜਿਹੜੇ ਤਰਨਾ ਦਲ ਬਾਬਾ ਬਕਾਲਾ ਸਾਹਿਬ ਦੇ ਮੁਖੀ, ਬਾਬਾ ਅਵਤਾਰ ਸਿੰਘ ਜੀ ਦਲ ਪੰਥ, ਬਾਬਾ ਵਿਧੀ ਚੰਦ ਜੀ, ਭਾਵੇਂ ਉਹ ਪਟਨਾ ਸਾਹਿਬ ਗਏ ਹੋਏ ਨੇ, ਤੇ ਨਾਲ ਹੀ ਬਾਬਾ ਬਲਵਿੰਦਰ ਸਿੰਘ ਜੀ, ਬਾਬਾ ਰਾਜਾ ਰਾਜ ਸਿੰਘ ਜੀ, ਬਾਬਾ ਚੜ੍ਹਤ ਸਿੰਘ ਜੀ, ਬਾਬਾ ਬਲਦੇਵ ਸਿੰਘ ਜੀ ਵੱਲਾ ਜੀ, ਬਾਬਾ ਰਘਵੀਰ ਸਿੰਘ ਜੀ ਘਿਆਲੇ ਵਾਲੇ, ਸਾਰੇ ਹੀ ਮਹਾਂਪੁਰਖ, ਬਾਬਾ ਬਾਰਨ ਵਾਲੇ ਮਨਮੋਹਨ ਸਿੰਘ ਜੀ, ਸਾਰੇ ਦਲਾਂ ਪੰਥਾਂ ਦੇ ਮੁਖੀ ਜਿਹੜੇ ਨੇ ਮਹੱਲਾ ਸਜਾਇਆ ਹੋਇਆ।
ਸੋ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਬਲਬੀਰ ਸਿੰਘ ਜੀ ਅਕਾਲੀ, ਮੁਖੀ ਛਿਆਨਵੇਂ ਕਰੋੜੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ, ਮਹਾਂਪੁਰਖਾਂ ਦੀ ਅਗਵਾਈ ਦੇ ਵਿੱਚ ਜਿਹੜਾ ਮਹਾਨ ਮਹੱਲਾ ਜਿਹੜਾ ਆਰੰਭ ਹੋਇਆ। ਮਹਾਨ ਮਹੱਲਾ ਨੇ ਹਾਜ਼ਰੀਆਂ ਭਰ ਰਹੇ ਨੇ। ਸਿੰਘ ਸਾਹਿਬ ਜਥੇਦਾਰ ਬਾਬਾ ਬਲਵਿੰਦਰ ਸਿੰਘ ਜੀ ਤਰਨਾ ਦਲ ਮਹਿਤਾ ਚੌਂਕ, ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਬਲਵਿੰਦਰ ਸਿੰਘ, ਬਾਬਾ ਨਾਗਰ ਸਿੰਘ ਜੀ, ਬਾਬਾ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਮੇਜਰ ਸਿੰਘ ਸਾਹਿਬ ਜੀ ਸੋਢੀ, ਮੁਖੀ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਪੰਜਵਾਂ ਨਿਸ਼ਾਨ ਹਾਂਜੀ ਹਾਜ਼ਰੀਆਂ ਭਰ ਰਹੇ ਨੇ।
ਆਪਾਂ ਆਓ ਜੰਗਜੂ ਕਰਤੱਵ ਜਿਹੜੇ ਨੇ ਉਹਨਾਂ ਦੇ ਆਨੰਦ ਮਾਣੀਏ।
ਜਥੇਦਾਰ ਬਾਬਾ ਬਲਬੀਰ ਸਿੰਘ ਜੀ ਸਾਹਿਬ, ਸਿੰਘ ਸਾਹਿਬ ਜਥੇਦਾਰ ਬਾਬਾ ਬਲਵਿੰਦਰ ਸਿੰਘ ਜੀ ਜਥੇਦਾਰ, ਜਥੇਦਾਰ ਬਾਬਾ ਰਾਜਾ ਰਾਜ ਸਿੰਘ ਜੀ ਬਾਬਾ ਤਰਨਾ ਦਲ, ਜਥੇਦਾਰ ਬਾਬਾ ਕਰਮ ਸਿੰਘ ਜੀ ਲੁਧਿਆਣਾ।
ਤਹੀਂ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੈ ਭਵ ਲਇਓ। ਸੋ ਜਿੱਥੇ ਆਪਾਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਇਹ ਪ੍ਰੋਗਰਾਮ ਆਨੰਦ ਮਾਣ ਰਹੇ ਹਾਂ, ਤੇ ਉੱਥੇ ਹੀ ਆਪਾਂ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਉਹਨਾਂ ਦੇ ਜਿਹੜੇ ਪ੍ਰਕਾਸ਼ ਪੁਰਬਾਂ ਨੂੰ ਸਮਰਪਿਤ ਇਹ ਮਹੱਲੇ ਸਜਾਏ ਗਏ।
ਸੋ ਹਾਜ਼ਰੀਆਂ ਭਰ ਰਹੇ ਨੇ। ਸੋ ਬਾਈ ਬੇਨਤੀ ਹੈ, ਘੋੜ ਦੌੜ ਜਿਹੜੀ ਹੈ ਆਰੰਭ ਹੋਣ ਲੱਗੀ ਹੈ, ਘੋੜਿਆਂ ਘੋੜਿਆਂ ਦਾ ਜਿਹੜਾ ਟਰੈਕ ਹੈ ਸਾਧ ਸੰਗਤ ਲਈ ਵਿਹਲਾ ਕਰ ਦਿੱਤਾ ਜਾਵੇ।